ਸਾਡੇ ਜਿਹੜੇ ਕਿਸਾਨ ਨੌਜਵਾਨ ਦਿੱਲੀ ਵੱਲ ਨੂੰ ਵਹੀਰਾਂ ਘੱਤ ਕੇ ਜਾ ਰਹੇ ਸੀ, ਉਹਨਾਂ ਨੂੰ ਸੜਕਾਂ ਤੇ ਕੰਧਾਂ ਕੱਢ ਕੇ, ਕਿੱਲ ਗੱਡ ਕੇ, ਇੱਥੇ ਹੀ ਵੱਸ ਨਹੀਂ, ਜਦੋਂ ਉਹਨਾਂ ਦੇ ਨੇੜੇ ਜਾਣ ਦੀ ਹਿੰਮਤ ਕਰਦੇ ਸੀ ਤਾਂ ਅੱਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਮਾਰ ਕੇ ਸਾਡੇ ਉਹ ਸੈਂਕੜੇ ਨੌਜਵਾਨਾਂ ਨੂੰ ਫੱਟੜ ਕੀਤਾ। ਤਾਂ ਅਸੀਂ ਫੌਰੀ ਤੌਰ ਤੇ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਕਿ ਕੱਲ੍ਹ ਨੂੰ ਉਸ ਜ਼ਬਰ ਦੇ ਖਿਲਾਫ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਆਪਾਂ ਦੋਨਾਂ ਨੇ ਰਲ ਕੇ ਇਹ ਸੱਦਾ ਦਿੱਤਾ ਬਈ 4 ਘੰਟੇ ਲਈ ਰੇਲਾਂ ਦਾ ਚੱਕਾ ਜਾਮ ਕੀਤਾ ਜਾਊ, ਕਿਉਂਕਿ ਸੈਂਟਰ ਦੀ ਹਕੂਮਤ ਉਹ ਤਸ਼ੱਦਦ ਕਰਾ ਰਹੀ ਹੈ। ਕਈ ਸਾਨੂੰ ਸਵਾਲ ਕਰਦੇ ਨੇ ਵੀ ਰੇਲ ਪਟੜੀਆਂ ਤੇ ਕਿਉਂ ਆ ਗਏ, ਕਿਉਂਕਿ ਰੇਲ ਪਟੜੀਆਂ ਤੇ ਸਾਡਾ ਮੋਦੀ ਹਕੂਮਤ ਨੂੰ ਸੁਣਾਉਣੀ ਕੀਤੀ ਆ ਬਈ ਜੇ ਇਹ ਜਾਬਰ ਹੱਥ ਉੱਥੋਂ ਪਿੱਛੇ ਨਾ ਮੁੜੇ, ਉਹ ਦਿੱਲੀ ਨੂੰ ਜਾਣ ਵਾਲੇ ਕਿਸਾਨਾਂ ਦੇ ਕਾਫਲੇ ਮੂਹਰੇ ਉਹ ਜਿਹੜੀਆਂ ਰੋਕਾਂ ਲਾਈਆਂ ਹੋਈਆਂ ਉਹ ਚੱਕੀਆਂ ਨਾ ਗਈਆਂ। ਤਾਂ ਅਸੀਂ ਇਹ ਫੈਸਲਾ ਕਰ ਲਿਆ। ਅੱਜ ਦੋ ਜਥੇਬੰਦੀਆਂ ਵੱਲੋਂ ਰੇਲਾਂ ਰੋਕਣ ਦਾ ਸੱਦਾ ਤੇ ਕੱਲ੍ਹ ਮੈਂ ਜਲੰਧਰ ਮੀਟਿੰਗ ਦੇ ਵਿੱਚ ਸੀ, ਇਹ ਫੈਸਲਾ ਮੇਰੀ ਜਥੇਬੰਦੀ ਨੇ ਕਰਿਆ, ਮੇਰੀ ਉਹ ਤੇ ਮੋਹਰ ਹੈ। ਉਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਸੱਦੀ ਸੀ ਕੱਲ੍ਹ, ਜਿਹਦੇ ਵਿੱਚ 37 ਕਿਸਾਨ ਜਥੇਬੰਦੀਆਂ ਪਲੱਸ ਜੋਗਿੰਦਰ ਸਿੰਘ ਉਗਰਾਹਾਂ। ਉੱਥੇ ਵੀ ਅਸੀਂ ਕਹਿੰਦੇ ਸੀ ਵੀ ਅੱਜ ਕੋਈ ਸੰਘਰਸ਼ ਦਾ ਵੱਡਾ ਸੱਦਾ ਦਿੱਤਾ ਜਾਵੇ, ਪਰ ਜਦੋਂ ਬਹਿਸਾਂ ਦੇ ਵਿੱਚ 2 ਵਜੇ ਤੱਕ ਕੁਝ ਬਣਿਆ ਨਾ ਤਾਂ ਅਸੀਂ ਐਲਾਨ ਕੀਤਾ ਰੇਲਾਂ ਰੋਕਣ ਦਾ। ਪਰ ਮੁਬਾਰਕਾਂ ਨੇ ਉਹਨਾਂ ਸਾਥੀਆਂ ਨੂੰ ਵੀ, ਅਸੀਂ ਵੀ ਵਿੱਚ ਹੀ ਬੈਠੇ ਸੀ, ਤਾਂ 3 ਕੁ ਵਜੇ ਦੇ ਲਗਭਗ ਜਦੋਂ ਸਾਡਾ ਪ੍ਰੈਸ ਦੇ ਵਿੱਚ ਚਲਿਆ ਗਿਆ ਸੀ ਤਾਂ ਉੱਥੇ ਵੀ ਤੈਅ ਹੋ ਗਿਆ ਵੀ ਅੱਜ ਟੋਲ ਪਲਾਜ਼ੇ ਫ੍ਰੀ ਕਰਨੇ ਆ। ਪਰ ਇਸ ਗੱਲ ਦਾ ਸਾਡੇ 'ਚ ਕੋਈ ਵਿਖਾਦ ਨਹੀਂ ਹੈ ਵੀ ਅਸੀਂ ਰੇਲਾਂ ਕਿਉਂ ਰੋਕੀਆਂ। ਇਹ ਮਨਜ਼ੂਰੀ ਅਸੀਂ ਉੱਥੋਂ ਲੈ ਲਈ ਸੀ ਵੀ ਹੁਣ ਸੁਨੇਹਾ ਚਲਿਆ ਗਿਆ ਭਾਈ, ਇਹ ਵਾਪਸ ਨਹੀਂ ਹੋਣਾ। ਹਾਂ, ਇੱਕ ਅਸੀਂ ਇਨਸਾਨੀਅਤ ਦਿਖਾਈ ਬਈ ਇਹ 3 ਘੰਟੇ ਦਾ ਸੱਦਾ ਟੋਲ ਪਲਾਜ਼ਿਆਂ ਵਾਲਾ ਤੇ 3 ਘੰਟੇ ਦਾ ਅਸੀਂ ਕਰਤਾ, ਜਿਹੜਾ 4 ਸੀ ਉਹ 3 ਘੰਟੇ ਕਰਤਾ ਆਪਾਂ। ਤੁਸੀਂ ਹੁਣ 12 ਤੋਂ 3 ਵਜੇ ਤੱਕ ਇਹ ਸੱਦੇ ਨੂੰ ਲਾਗੂ ਕਰਨਾ। ਉਸ ਤੋਂ ਬਾਅਦ ਫੇਸਬੁੱਕ ਤੇ ਖਾਸਾ ਕੁਛ ਆ ਰਿਹਾ, ਜਿਵੇਂ ਪਹਿਲਾਂ ਵੀ ਉਹਨਾਂ ਸਾਥੀਆਂ ਦਾ ਫਰਜ਼ ਹੀ ਹੁੰਦਾ ਜਿਨ੍ਹਾਂ ਨੇ ਜੋਸ਼ ਨਾਲ ਤਾਂ ਕੰਮ ਕਰਨਾ, ਹੋਸ਼ ਉਹਨਾਂ ਨੂੰ ਹੁੰਦੀ ਹੋਈ ਨਹੀਂ। ਉਹ ਮਤਲਬ ਕਾਮਰੇਡ ਵਰਸਜ ਅਕਾਲੀ, ਪਹਿਲਾਂ ਵੀ ਉਹਨਾਂ ਦੀ 1.5 ਸਾਲ ਭਕਾਈ ਚੱਲੀ ਸੀ ਤੇ ਹੁਣ ਵੀ ਚੱਲਦੀ ਹੈ। ਕੱਲ੍ਹ ਵੀ ਇਸ ਮਸਲੇ ਨੂੰ ਸੰਯੁਕਤ ਮੋਰਚੇ ਦੇ ਵਿੱਚ ਕਾਫੀ ਰਗੜਿਆ ਗਿਆ ਸੀ, ਰੜਕਿਆ ਗਿਆ ਸੀ। ਕਾਮਰੇਡ ਤੇ ਸਿੱਖ ਅੱਜ ਵੀ ਇਕਜੁੱਟ ਆ। ਆ ਮੇਰੀ ਸਿੱਧੀ ਬਾਂਹ ਵਰਗੀ ਤੇ ਸੁੰਨ ਮੁੱਕੀ ਜਿੱਡੀ ਟਾਈਟ ਆ, ਐਡੀ ਸਾਡੀ ਏਕਤਾ ਟਾਈਟ ਆ। ਪਰ ਜਿਹੜੇ
ਸੋ ਨਿਹਾਲ!
ਪਰ ਜਿਹੜੇ ਬੇਸੂਝ ਬੰਦੇ ਕੱਲੇ ਆਪਦੇ ਆ ਕਮਾਈ ਤੇ ਲੱਗੇ ਹੋਏ ਨੇ ਫੇਸਬੁੱਕ ਤੇ, ਉਹਨਾਂ ਨੂੰ ਇਹ ਹੋਸ਼ ਨਹੀਂ ਵੀ ਅਸੀਂ ਸੰਘਰਸ਼ਾਂ ਦੇ ਵਿੱਚ ਗਲੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਕੱਲ ਫੈਸਲਾ ਹੋਇਆ, ਜੇ ਕੋਈ ਇਹੋ ਜਿਹਾ ਮੰਦਾ ਭੌਂਕਦਾ, ਉਹਨਾਂ ਨੂੰ ਸਾਡੀ ਬੇਨਤੀ ਹੈ, ਤੁਸੀਂ ਜੋ ਮੰਦਾ ਮਰਜ਼ੀ ਲਿਖ ਲਿਓ, ਸਾਨੂੰ ਗਦਾਰ ਲਿਖ ਲਓ, ਫਿੱਟੇ ਮੂੰਹ ਲਿਖ ਦਿਓ, ਪਰ ਗਾਲ ਨਾ ਕੱਢੋ, ਕਿਉਂਕਿ ਉਹ ਲਿਖਿਆ ਹੋਇਆ ਤੁਹਾਡੀ ਭੈਣ ਨੇ ਵੀ ਪੜ੍ਹਨਾ, ਤੁਹਾਡੀ ਧੀ ਨੇ ਵੀ ਪੜ੍ਹਨਾ। ਉੱਥੇ ਜਿਹੜੇ ਰਫ ਲਫ਼ਜ਼ ਆ ਉਹ ਨਾ ਲਿਖੇ ਜਾਣ, ਵਿਰੋਧ ਸਾਡਾ ਜਿੰਨਾ ਮਰਜ਼ੀ ਕਰ ਲਓ। ਹੁਣ ਉਹਨੇ ਉਹ ਸੱਦੇ 'ਚ ਲਿਖਦੇ ਕੀ ਆ? ਉਹ ਕਹਿੰਦੇ ਤੁਸੀਂ ਉੱਥੇ ਨੂੰ ਨਹੀਂ ਜਾਂਦੇ, ਜਾਣੀ ਕਿ ਦਿੱਲੀ ਵੱਲ ਨੂੰ ਜਾਂ ਸੰਭੂ ਬਾਰਡਰ ਤੇ। ਅੱਜ ਵੀ ਕਲੀਅਰ ਕਰਾਂਗੇ, ਲੁਕੋ ਕੇ ਨਹੀਂ ਖੇਡਦੇ, ਪੱਤੇ ਦਿਖਾ ਕੇ ਖੇਡਾਂਗੇ। ਬਿਨਾਂ ਸੱਦੇ ਤੋਂ ਕੋਈ ਜਾਂਦਾ ਨਹੀਂ ਹੁੰਦਾ। ਹੁਣ ਤੁਸੀਂ ਕਹੋਗੇ ਸੱਦਾ ਕਿਹੜਾ ਭਾਲਦੇ ਹੋ? ਭਰਾਵੋ, ਜਦੋਂ ਦਿੱਲੀ ਨੂੰ ਗਏ ਆ, ਉਦੋਂ ਆਪਾਂ ਗਏ ਸੀ 6 ਮਹੀਨੇ punjab ਦੇ ਵਿੱਚ ਲਾ ਕੇ ਗਏ ਸੀ ਨਾ। Punjab ਦਾ ਬੱਚਾ ਬੱਚਾ ਗਰਮ ਕੀਤਾ ਸੀ ਕਿ ਨਾ? ਕੱਲਾ ਕਿਸਾਨ ਨਹੀਂ ਸੀ ਗਰਮ ਹੋਏ, ਸਾਰੇ ਸਾਡੇ ਜਿੰਨੇ ਕਿਰਤੀ ਹੱਥ ਸੀ, ਸਾਰੇ ਸਰਗਰਮ ਸੀ। ਉਹਦੀ ਨਿਸ਼ਾਨੀ ਮੈਂ ਇੱਕ ਦੱਸ ਦਿਆਂ, 25 ਸਤੰਬਰ ਨੂੰ punjab ਬੰਦ ਕੀਤਾ ਸੀ ਆਪਾਂ, ਪਹਿਲਾ ਸੱਦਾ। ਤੁਹਾਡੇ ਯਾਦ ਹੋਣਾ ਵੀ ਉਹ ਬੰਦ ਕਿਹੋ ਜਿਹਾ ਹੋਇਆ, ਕਿਸੇ ਨੂੰ ਕਹਿਣਾ ਨਹੀਂ ਸੀ ਪਿਆ, ਸਾਰੇ ਲੋਕ ਨਾਲ ਸੀ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਤਿਆਰੀ ਹੈ, ਉਸ ਤੋਂ ਬਾਅਦ ਹੀ ਗਏ ਸੀ ਨਾ ਦਿੱਲੀ ਨੂੰ। ਫਿਰ ਦਿੱਲੀ ਨੂੰ ਲਾਈਆਂ ਹੋਈਆਂ ਰੋਕਾਂ ਸੀ ਜਿਹੜੀਆਂ, ਉਹ ਖੜੀਆਂ ਤੁਹਾਡੇ ਮੂਹਰੇ ਬਈ। ਸਿੱਖ ਤੇ ਕਾਮਰੇਡ ਇਕੱਠੇ ਹੀ ਗਏ ਸੀ ਨਾ, ਤੇ ਦਿੱਲੀ ਜਿੱਤਣ ਵੇਲੇ ਵੀ ਸਿੱਖ ਤੇ ਕਾਮਰੇਡ ਇਕੱਠੇ ਸੀ, ਪਰ ਉੱਥੇ ਵੀ ਖਿੰਡਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਸਾਡੇ ਉੱਥੇ ਵੀ ਮਤਭੇਦ ਆਏ ਸੀ, ਪਰ ਮੋਰਚਾ ਜਿੱਤ ਕੇ ਤੁਰੇ ਅਸੀਂ। ਉਸ ਤੋਂ ਬਾਅਦ ਆ ਤੇ ਯਾਰ ਪਾਣੀ ਮਾਰੋ। ਉਸ ਤੋਂ ਬਾਅਦ ਜਦੋਂ punjab ਦੇ ਵਿੱਚ ਆਏ ਤਾਂ ਦੁਖਾਂਤ ਵਾਪਰਿਆ। ਸਾਡੀ ਜਿਹੜੀ ਉਹ ਏਕਤਾ ਸੀ, ਉਹਨੂੰ ਤੇੜਾਂ ਆਈਆਂ, ਦੁਸ਼ਮਣ ਨੇ ਉਹਦਾ ਫਾਇਦਾ ਲਿਆ। ਪਰ ਮੈਨੂੰ ਅੱਜ ਵੀ ਯਾਦ ਆ ਮਿੱਤਰੋ, ਜਦੋਂ ਇੱਕ ਧੜਾ ਚੋਣਾਂ ਲੜਨ ਲੱਗ ਗਿਆ ਸੀ ਤੇ ਦੂਜਾ ਧੜਾ ਕਹਿੰਦਾ ਇਹਨੂੰ ਹੱਥ ਨਾਲ ਵੀ ਨਹੀਂ ਛੂਹਣਾ, ਕਿਉਂਕਿ ਸਾਡਾ ਤਜਰਬਾ 25-30 ਸਾਲ ਤੋਂ ਵੱਖ-ਵੱਖ ਵਿਚਾਰਾਂ ਨੂੰ ਇਕੱਠੇ ਕਿਵੇਂ ਕਰਨਾ ਹੈ। ਮਹਿਲ ਕਲਾਂ ਦੀ ਧਰਤੀ ਨੇ ਸੁਨੇਹਾ ਦਿੱਤਾ ਹੋਇਆ ਤੇ ਉੱਥੇ ਸੰਘਰਸ਼ ਲੜੇ ਨਹੀਂ, ਲੜ ਕੇ ਜਿੱਤੇ ਆ ਇਸ ਤਾਕਤ ਨਾਲ ਵੀ ਆ ਵੱਖ-ਵੱਖ ਝੰਡਿਆਂ ਨੂੰ ਇਕੱਠੇ ਰੱਖੀਏ ਦੁਸ਼ਮਣ ਦੇ ਖਿਲਾਫ। ਤਾਂ ਮੈਂ ਅੱਜ ਮੈਨੂੰ ਉਹ ਦਿਨ ਯਾਦ ਆਉਂਦਾ, ਮੈਂ ਝੋਲੀ ਅੱਡੀ ਸੀ ਜਦੋਂ ਡੱਲੇਵਾਲ ਸਾਹਿਬ ਬਰਨਾਲੇ ਮੀਟਿੰਗ ਕਰਦਾ ਸੀ, ਉਹ ਚੋਣਾਂ ਵਾਲਿਆਂ ਦੇ ਖਿਲਾਫ ਵੀ ਇਹਨਾਂ ਨੂੰ ਕੱਢ ਦਈਏ ਦੋ ਧੜੇ ਬਣਾਉਣ ਵਾਸਤੇ। ਮੈਂ ਜਾ ਕੇ ਬੇਨਤੀ ਕੀਤੀ ਸੀ ਝੋਲੀ ਅੱਡ ਕੇ ਵੀ ਵੀਰਿਓ, ਅੱਜ ਦੀ ਜਿਹੜੀ ਮੀਟਿੰਗ ਹੈ ਇਹਨੂੰ ਮੁਲਤਵੀ ਕਰ ਦਿਓ। ਅਸੀਂ ਲੱਗੇ ਹੋਏ ਹਾਂ ਕੋਸ਼ਿਸ਼ਾਂ ਦੇ ਵਿੱਚ ਵੀ ਕਿਵੇਂ ਇਸ ਸਾਰੇ ਕਾਸੇ ਨੂੰ ਇਕੱਠਾ ਰੱਖਿਆ ਜਾਵੇ, ਗਲਤ ਨੂੰ ਗਲਤ ਕਹਿ ਕੇ ਮਾਫੀ ਮੰਗਾਈ ਜਾ ਸਕਦੀ ਆ। ਪਹਿਲਾਂ ਵੀ ਅਸੀਂ ਮੋਰਚੇ ਦੇ ਵਿੱਚ ਸਾਲ ਭਰ ਸਜ਼ਾ ਵੀ ਦਿੰਦੇ ਰਹੇ ਹਾਂ, ਮਾਫੀ ਮੰਗ ਕੇ ਲੋਕਾਂ ਨੂੰ ਸ਼ਾਮਲ ਵੀ ਕਰਦੇ ਰਹੇ ਹਾਂ। ਪਰ ਮੇਰੇ ਨਾਲ ਉਹ ਹੋਈ, ਹੁਣ ਬੁਰਾ ਨਾ ਮੰਨਿਓ, ਜਿਵੇਂ ਕਹਿੰਦੇ ਹੁੰਦੇ ਆ ਮਾਜਬਣ ਦਾ ਪੈਰੀਂ ਪੈਣਾ ਕੁੱਤਿਆਂ ਦੇ ਰੌਲੇ 'ਚ ਲੰਘ ਗਿਆ, ਕਿਸੇ ਨੇ ਸੁਣੀ ਨਹੀਂ। ਮੈਂ ਦੋ ਜਥੇਬੰਦੀਆਂ ਵੱਲੋਂ ਅਪੀਲ ਕੀਤੀ ਸੀ, ਇੱਕ ਕਿਰਤੀ ਕਿਸਾਨ ਯੂਨੀਅਨ ਵੱਲੋਂ ਤੇ ਇੱਕ ਸਾਡੇ ਵੱਲੋਂ, ਸੁਣੀ ਨਹੀਂ ਗਈ। ਵੇਲਾ ਲੰਘਦਾ ਗਿਆ। ਅਸੀਂ ਦੂਜੇ ਪਾਸੇ ਜਿਹੜੇ 4 ਮਹੀਨਿਆਂ ਲਈ ਇਹਦੇ ਵਿੱਚੋਂ ਕੱਢੇ ਸੀ ਚੋਣਾਂ ਲੜਨ ਵਾਲੇ, ਸਾਨੂੰ ਪਤਾ ਸੀ ਵੀ ਫੇਰ ਏਕਤਾ ਦੀ ਲੋੜ ਹੈ। ਉਹਨਾਂ ਨੇ ਚੋਣਾਂ ਲੜ ਕੇ ਦੇਖ ਲਈਆਂ ਸੀ ਤੇ ਅਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਨ ਲੱਗੇ ਹੋਏ ਸੀ। ਤਾਂ ਭਾਰਤੀ ਕਿਸਾਨ ਯੂਨੀਅਨ 32 ਕਿਸਾਨ ਜਥੇਬੰਦੀਆਂ ਵੱਲੋਂ ਇਸੇ ਏਕਤਾ ਨੂੰ ਮੁੱਖ ਰੱਖ ਕੇ ਮੈਂ ਇੱਕ ਹੋਰ ਦੱਸੂ ਤੁਹਾਨੂੰ, ਜਦੋਂ ਆਪਾਂ ਦਿੱਲੀ ਚੰਡੀਗੜ੍ਹ ਗਏ 26, 27, 28 ਨਵੰਬਰ ਨੂੰ, ਤਾਂ ਬੀਕੇਯੂ ਡਕੌਂਦਾ ਨੂੰ ਨਾਲ ਲਿਜਾਣ ਵਾਲੀ ਇਹ ਹੋਸ਼ ਹੈ, ਉਹਨਾਂ ਨੂੰ ਨਾਲ ਲੈ ਕੇ ਗਏ ਆ ਕਿ ਨਹੀਂ? ਨਾਲ ਲਿਜਾਣ ਚ ਮਾੜਾ ਹੋਇਆ ਕਿ ਚੰਗਾ, ਮੈਨੂੰ ਦੱਸਿਓ। ਇਕੱਠ ਲੋਹੇ ਦੀ ਲੱਠ ਬਣਿਆ, ਚੰਡੀਗੜ੍ਹ ਵਾਲਾ ਮੋਰਚਾ ਸਜਿਆ। ਇਸੇ ਤਰ੍ਹਾਂ ਸਾਡੀ ਦੂਜੀਆਂ ਜਥੇਬੰਦੀਆਂ ਨੂੰ ਵੀ ਅਪੀਲ ਸੀ ਸੰਯੁਕਤ ਮੋਰਚੇ ਦੇ ਵਿੱਚ। ਮੈਂ ਕਿਉਂ ਦੱਸ ਰਿਹਾ, ਕਿਉਂਕਿ ਫੇਸਬੁੱਕ ਤੇ ਸਾਨੂੰ ਬਹੁਤ ਦੁਖੀ ਕੀਤਾ ਜਾ ਰਿਹਾ, ਤੁਸੀਂ ਉਧਰ ਨੂੰ ਚੱਲੋ, ਉਹ ਲੜਨ ਵਾਲੇ ਆ। ਅਸੀਂ ਤਿੰਨ ਕਮੇਟੀਆਂ ਬਣਾਈਆਂ, ਇੱਕ ਕਮੇਟੀ ਆਪਣੇ ਡੱਲੇਵਾਲ ਸਾਹਿਬ ਨਾਲ ਗੱਲ ਕਰਨ ਵਾਸਤੇ, ਇੱਕ ਸੰਘਰਸ਼ ਕਮੇਟੀ ਜਿਹੜੀ ਸਰਵਣ ਪੰਧੇਰ ਵਾਲੀ ਆ ਉਹਦੇ ਨਾਲ ਗੱਲ ਕਰਨ ਵਾਸਤੇ, ਤੇ ਇੱਕ ਜਿਨ੍ਹਾਂ ਨੇ ਚੋਣਾਂ ਲੜੀਆਂ ਸੀ ਉਹਨਾਂ ਵਾਸਤੇ। ਤਿੰਨ ਕਮੇਟੀਆਂ ਬਣਾਈਆਂ। ਜਿਹੜੀ ਇਹਨਾਂ ਚੋਣਾਂ ਵਾਲਿਆਂ ਨਾਲ ਗੱਲ ਕਰਨ ਵਾਲੀ ਕਮੇਟੀ ਵਿੱਚ ਮੈਂ ਵੀ ਹਾਜ਼ਰ ਸੀ। ਸਾਡੀਆਂ ਚਾਰ ਕਮੇਟੀਆਂ ਹੋਈਆਂ, ਉਹਨਾਂ ਨੂੰ ਅਹਿਸਾਸ ਹੋ ਗਿਆ ਵੀ ਗਲਤ ਕਰਿਆ। ਤੁਸੀਂ ਦੇਖਿਆ ਹੋਣਾ ਰਾਜੇਵਾਲ ਸਾਹਿਬ ਨੇ ਗੁਰੂ ਘਰ ਦੇ ਵਿੱਚ ਵੀ ਕਿਹਾ ਵੀ ਸਾਤੋਂ ਗਲਤ ਫੈਸਲਾ ਹੋ ਗਿਆ ਸੀ, ਹੋ ਜਾਂਦੇ ਹੁੰਦੇ ਆ, ਪਰ ਹੁਣ ਜ਼ਿੰਦਗੀ ਕਿਸਾਨੀ ਵਾਸਤੇ ਲਾਉਣੀ ਹੈ। ਫਿਰ ਉਹਨਾਂ ਨੂੰ ਲਿਆਉਣਾ ਨਹੀਂ ਸੀ ਚਾਹੀਦਾ ਬਈ? ਲਿਆਂਦੇ ਆ। ਹੁਣ 32 ਨਹੀਂ 37 ਇਕੱਠੇ ਆ। ਸਰਵਣ ਪੰਧੇਰ ਵਾਲੀ ਜਥੇਬੰਦੀ ਨਾਲ ਗੱਲਬਾਤ ਚੱਲਦੀ ਸੀ, ਜਦ ਨੂੰ ਉਹ ਸੰਘਰਸ਼ ਦੇ ਰਾਹ ਪੈ ਗਏ, ਕੋਈ ਗੱਲ ਨਹੀਂ, ਅੱਗੇ ਏਕਤਾ ਹੋ ਜੂਗੀ। ਪਰ ਮੈਨੂੰ ਅਫਸੋਸ ਇਸ ਗੱਲ ਦਾ, ਜਿਹੜੀ ਡੱਲੇਵਾਲ ਸਾਹਿਬ ਨਾਲ ਕਮੇਟੀ ਬਣਾਈ ਸੀ, ਉਹਨੇ ਮੀਟਿੰਗ ਕਰਨ ਤੋਂ ਇਨਕਾਰ ਕਰਤਾ, ਕਹਿੰਦਾ ਮੈਂ ਇਹਨਾਂ ਨਾਲ ਮੀਟਿੰਗ ਨਹੀਂ ਕਰਨੀ। ਮਤਭੇਦ ਤਾਂ ਹੱਲ ਮੀਟਿੰਗਾਂ 'ਚ ਬਹਿ ਕੇ ਹੀ ਹੁੰਦੇ ਹੁੰਦੇ ਆ। ਜਿਹੜੇ ਫੇਸਬੁੱਕ ਤੇ ਸਾਥੀ ਕਹਿੰਦੇ ਅਸੀਂ ਉੱਥੇ ਚਲੇ ਜਾਈਏ, ਉਹ ਬਿਨਾਂ ਸੱਦੇ ਦਾ ਯਾਰ ਗੁਆਂਢੀਆਂ ਦੇ ਵਿਆਹ 'ਚ ਨਹੀਂ ਜਾਂਦਾ ਕੋਈ। ਅਸੀਂ ਜਾਵਾਂਗੇ, ਸਾਨੂੰ ਸੱਦਣ, ਪਰ ਅਸੀਂ ਨਹੀਂ ਉਹਨਾਂ ਨੂੰ ਕੱਢਿਆ। ਉਹ ਜਾਣਬੁੱਝ ਕੇ ਪਾਸੇ ਹੋਏ। ਠੀਕ ਹੈ, ਸੰਘਰਸ਼ ਠੀਕ ਲੜ ਰਹੇ ਨੇ, ਜਾਇਜ਼ ਮੰਗਾਂ ਨੇ, ਸਾਡੀਆਂ ਵੀ ਉਹੀ ਮੰਗਾਂ ਨੇ।
ਉਸ ਜ਼ਬਰ ਦੀ ਅਸੀਂ ਨਿਖੇਧੀ ਕੀਤੀ ਆ, ਇਕੱਲੀ ਨਿਖੇਧੀ ਨਹੀਂ ਕੀਤੀ। ਅੱਜ ਰੇਲਾਂ ਰੋਕੀ ਬੈਠੇ ਆ, ਉਹੀ ਆ ਸਾਡੀ ਮੰਗ ਬਈ ਜ਼ਬਰ ਬੰਦ ਹੋਵੇ। ਅੱਜ ਟੋਲ ਪਲਾਜ਼ੇ ਫ੍ਰੀ ਕਰਾਏ ਹੋਏ 3 ਘੰਟਿਆਂ ਲਈ। ਜਿਹੜੇ ਫੇਸਬੁੱਕ ਵਾਲੇ ਸਾਥੀ ਆ, ਉਹ ਸੁਮੱਤ ਬਖਸ਼ੇ ਰੱਬ ਉਹਨਾਂ ਨੂੰ, ਉਹ ਥੋੜਾ ਜਿਹਾ ਕਿਸਾਨ ਏਕਤਾ ਨੂੰ ਮਜ਼ਬੂਤ ਕਰਨ ਵਾਲੇ ਲਫ਼ਜ਼ ਲਿਖਣ ਤੇ ਏਕਤਾ ਹੋਣੀ ਆ। ਤੁਸੀਂ ਪੁੱਠੇ ਮੂੰਹ ਡਿੱਗੋਗੇ ਆਉਣ ਵਾਲਾ ਸਮਾਂ ਜਿਹੜਾ, ਕਿਉਂਕਿ ਅਸੀਂ ਵਿਹਲੇ ਨਹੀਂ ਸੀ ਬੈਠੇ, ਅਸੀਂ ਸੰਘਰਸ਼ ਦੇ ਮੈਦਾਨ 'ਚ ਆ। ਆ ਬਾਈ ਮੇਰੇ ਤੋਂ ਪਹਿਲਾਂ ਬੋਲਦਾ ਦੱਸ ਕੇ ਗਿਆ ਤੁਹਾਨੂੰ, ਕੱਲ ਨੂੰ 16 ਫਰਵਰੀ ਨੂੰ ਆਪਾਂ ਕੀ ਕਰਨਾ। ਇਹ ਅੱਜ ਅਸੀਂ ਦੇਖਦੇ ਆ, ਆ ਮੋਬਾਈਲ ਤੇ ਜਿਹੜੀਆਂ ਸਰਗਰਮੀਆਂ ਆ ਰਹੀਆਂ, ਉਹ ਜਾਂ ਤਾਂ ਸੰਭੂ ਬਾਰਡਰ ਦੀਆਂ ਆ ਰਹੀਆਂ ਤੇ ਜਾਂ ਭਾਈ ਖਨੌਰੀ ਦੀਆਂ ਆ ਰਹੀਆਂ, ਭਾਰਤ ਦੀਆਂ ਹੋਰ ਕਿਤੋਂ ਦੀਆਂ ਆਉਂਦੀਆਂ ਬਈ। ਪਰ ਮੈਂ ਦਾਅਵਾ ਕਰਦਾ, ਜਿਹੜੇ ਕਹਿੰਦੇ ਆ ਤੁਸੀਂ ਲੜਦੇ ਨਹੀਂ, ਕੱਲ ਨੂੰ ਫੇਸਬੁੱਕੀਓ ਦੇਖ ਲਿਓ, ਭਾਰਤ ਪੱਧਰ ਦੀਆਂ ਸਰਗਰਮੀਆਂ ਆਉਣਗੀਆਂ, ਅਸੀਂ ਉਹ ਕੰਮ ਕਰਦੇ ਫਿਰਦੇ ਆ। ਕਿਉਂਕਿ ਸਾਡੇ ਬਾਬੇ ਨਾਨਕ ਨੇ ਸਾਨੂੰ ਇਹ ਦੱਸਿਆ ਹੋਇਆ ਬਈ ਕਿਰਤ ਕਰੋ ਤੇ ਵੰਡ ਛਕੋ। ਉਹ ਵੰਡ ਛਕਣ ਵਾਸਤੇ ਕਿਰਤ ਨੂੰ, ਸਾਡੀ ਕਿਰਤ ਨੂੰ ਲੁੱਟਿਆ ਜਾ ਰਿਹਾ ਆ। ਸਮੇਂ ਦੀਆਂ ਗਿਰਝਾਂ ਜਿਹੜੀਆਂ ਬਾਈ ਦੱਸ ਕੇ ਗਿਆ ਬਹੁਤ ਵਿਸਥਾਰ ਦੇ ਵਿੱਚ, ਸਾਮਰਾਜੀ ਗਿਰਝਾਂ ਸਾਡੀ ਹੱਥ ਦੀ ਰੋਟੀ ਨੂੰ ਕਿਵੇਂ ਪੈ ਰਹੀਆਂ। ਅਸੀਂ ਉਹਨਾਂ ਕਿਰਤੀਆਂ ਨੂੰ ਇਕੱਠੇ ਕਰਨ ਵਾਸਤੇ ਮਹੀਨੇ ਡੇਢ ਮਹੀਨੇ ਤੋਂ ਲੱਗੇ ਹੋਏ ਆ ਭਾਰਤ ਪੱਧਰ ਤੇ ਸੰਯੁਕਤ ਕਿਸਾਨ ਮੋਰਚਾ ਤੇ, ਜਿਹਦੇ ਨਜ਼ਾਰੇ ਕੱਲ ਨੂੰ ਦੇਖੋਗੇ ਤੁਸੀਂ, ਭਾਰਤ ਦੇ ਵਿੱਚ ਪੱਤਾ ਨਹੀਂ ਖੜਕਣਾ ਪੱਤਾ, ਹੋ ਸਕਦਾ ਹਵਾ ਵੀ ਬੰਦ ਹੋ ਜੇ ਇਹ ਲੋਕਾਂ ਦੀ ਆਵਾਜ਼ ਸੁਣ ਕੇ। ਸੋ ਭਰਾਵੋ, ਜਿਹੜੇ ਸਾਨੂੰ ਵਿਹਲਾ ਕਹਿੰਦੇ ਆ, ਅਸੀਂ ਲੜਨ ਨਹੀਂ ਜਾਣਦੇ, ਅਸੀਂ ਉਹਨਾਂ ਦੀ ਗੱਲ ਕਰੀ ਆ ਜਿਹੜੇ ਕਾਰਖਾਨਿਆਂ ਦੇ ਵਿੱਚ ਤਪਦੇ ਆ, ਜਿਹੜੇ ਟਰੱਕ ਡਰਾਈਵਰ ਨੇ, ਜਿਹੜੇ ਬੱਸ ਡਰਾਈਵਰ ਨੇ, 8-8, 10 ਹਜ਼ਾਰ ਤੇ ਹਰ ਵੇਲੇ ਮੌਤ ਦੇ ਮੂੰਹ ਦੇ ਵਿੱਚ ਹੁੰਦੇ ਆ, ਜਿਹੜੇ ਨਰੇਗਾ ਮਜ਼ਦੂਰ ਨੇ, ਜਿਹੜੇ ਫੈਕਟਰੀ ਮਜ਼ਦੂਰ ਨੇ, ਮੈਂ ਕਿੰਨੇ ਮਹਿਕਮਿਆਂ ਦੀ ਗੱਲ ਕਰਾਂ, ਭਾਰਤ ਦਾ ਕੁੱਲ ਜਿਹੜਾ ਕਿਰਤੀ ਹੱਥ ਹੈ ਉਹਨੂੰ ਇਕੱਠਾ ਕੀਤਾ ਹੋਇਆ। ਜਿਹੜੇ ਵਿਹਲੇ ਕਹਿੰਦੇ ਆ, ਉਹ ਸੁਰਤ ਕਰਨ, ਕੱਲ ਦਾ ਨਜ਼ਾਰਾ ਦੇਖਣ ਜਿਹੜਾ 16 ਫਰਵਰੀ ਨੂੰ ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਲੋਕਾਂ ਨੇ ਇਕਜੁੱਟਤਾ ਦਾ ਸਬੂਤ ਦੇਣਾ ਤੇ ਉਸ ਬਾਬੇ ਨਾਨਕ ਦੇ ਦਿੱਤੇ ਹੋਏ ਨਾਅਰੇ ਨੂੰ ਲਾਗੂ ਕਰਨਾ ਤੇ ਕੁਰਬਾਨੀਆਂ ਕਰਾਂਗੇ। ਇਸ ਕਰਨ ਤੋਂ ਬਾਅਦ, 16 ਫਰਵਰੀ ਤੋਂ ਬਾਅਦ ਸਾਡਾ ਵੀ ਫੈਸਲਾ ਸੀ ਕਿ ਸਾਰੇ ਕਿਰਤੀਆਂ ਨੂੰ ਲੈ ਕੇ ਦਿੱਲੀ ਜਾਵਾਂਗੇ ਤੇ ਹੁਣ ਵੀ ਦਿੱਲੀ ਨੂੰ ਇਹ ਸੁਚੇਤ ਕਰ ਦਈਏ, ਦਿੱਲੀਏ ਤੇਰੇ ਦਿਨ ਬਾਹਲੇ ਦੂਰ ਨਹੀਂ, ਤੂੰ ਹਿੱਲੇਗੀ ਤੇ ਮੋਦੀ ਹਕੂਮਤ ਆ ਜਿਹੜੀ ਦਿੱਲੀ ਦੀ ਗੱਦੀ ਤੋਂ ਪਟਕਾ ਕੇ ਮਾਰਨਾ ਇਹਨਾਂ ਕਿਰਤੀ ਲੋਕਾਂ ਨੇ।
ਤੇ ਦਿੱਲੀ ਹਕੂਮਤ ਨੂੰ ਦੱਸ ਦਈਏ, ਆਹ ਰਬੜ ਦੀਆਂ ਗੋਲੀਆਂ ਜਾਂ ਜਿਹੜੇ ਆ ਅੱਥਰੂ ਗੈਸ ਦੇ ਗੋਲੇ ਆ, ਇਹ ਕੁਛ ਨਹੀਂ ਕਰਨਗੇ ਸਾਡੇ ਮੂਹਰੇ। ਅਸੀਂ ਦਿੱਲੀ ਜਾ ਕੇ ਅਸੀਸ ਦਿੱਤੇ ਆ ਸਾਡੇ ਵਡੇਰਿਆਂ ਨੇ, ਅਸੀਂ 700 ਕਿਸਾਨ ਸ਼ਹੀਦ ਕਰਾਇਆ। ਤੇ ਇਹ ਜਿਹੜਾ ਜ਼ਬਰ ਵਾਲਾ ਹੱਲਾ ਤੇਰਾ ਨੂੰ ਬੰਦ ਕਰ, ਨਹੀਂ ਇਸ ਘੋਲ ਨੂੰ ਹੋਰ ਗਰਮ ਕਰਕੇ ਦਿੱਲੀ ਨੂੰ ਘੇਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।